ਬਾਡੀ ਬੂਡੀ ਦੀ ਇਹ ਗੱਲ ਕਰ ਲਾਂ, ਤੁਹਾਨੂੰ ਐ ਲੱਗੂਗਾ ਜਿਵੇਂ ਆਪਾਂ ਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਵੀ ਬੱਚੀ ਦੇ ਉੱਤੋਂ ਦੀ ਪੈ ਗਿਆ ਕੰਮ ਹਨਾ।
ਰਾਜੂ ਫੜੀ ਓਏ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਆਪਾਂ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣੋ ਮੋਗਾ। ਜੇ ਮੈਂ ਗੱਲ ਕਰ ਲਾਂ ਮੋਗੇ ਜ਼ਿਲ੍ਹੇ ਦਾ ਬਾਈ ਲਾਸਟ ਪਿੰਡ ਆ ਇਹ, ਇਸ ਤੋਂ ਅੱਗੇ ਸ਼ੁਰੂ ਹੋ ਜਾਂਦਾ ਲੁਧਿਆਣਾ ਜ਼ਿਲ੍ਹਾ। ਆਪਾਂ ਪਹੁੰਚੇ ਹੋਏ ਆ ਪਿੰਡ ਬਲਾਸਪੁਰ, ਬਾਈ ਰਾਜੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਦਿਖਾਵਾਂਗੇ ਸੱਜਣੋ ਪੰਜ, ਪੰਜਾਂ ਚੋਂ ਤਿੰਨ ਸੂਈਆਂ ਹੋਈਆਂ ਨੇ ਤੇ ਦੋ ਹੈਗੀਆਂ ਨੇ ਗੱਭਣਾਂ, ਤੇ ਇੱਕ ਝੋਟੀ ਅਹੀ ਜੀ ਆ, ਮਤਲਬ ਵੀ ਜਿਹੜੀ ਦਾ ਦੁੱਧ ਸਰਕਾਰੀਚੁਵਾਈ ਚ ਬਾਈ ਦੇ ਦੱਸਣ ਮੁਤਾਬਕ ਰਿਕਾਰਡ ਹੋਇਆ ਹੋਇਆ ਹੈ। ਉਹ ਬਾਈ ਕਹਿੰਦਾ ਯਾਰ ਜੇ ਕਿਸੇ ਸੱਜਣ ਨੇ ਰਿਕਾਰਡ ਕਢਾਉਣਾ ਆਪਾਂ ਰਿਕਾਰਡ ਵੀ ਕਢਾ ਕੇ ਦੇ ਦਾਂਗੇ। ਉਹ ਝੋਟੀ ਹੈਗੀ ਆ ਵੱਡੇ ਰਿਕਾਰਡ ਵਾਲੀ। ਤੇ ਆ ਜਾਓ ਬਾਕੀ ਗੱਲਬਾਤ ਕਰਾਉਂਦੇ ਆ ਰਾਜੇ ਨਾਲ। ਆ ਜਾ ਰਾਜੇ। ਹਾਂਜੀ,
ਹੋਰ ਗੁਰੇ ਵੀਰੇ ਸਤਿ ਸ੍ਰੀ ਅਕਾਲ। ਹਰ ਬਹੁਤ ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ ਜੀ।
ਠੀਕ ਠਾਕ ਹੋ? ਆ ਮੌਸਮ ਹੋ ਰਿਹਾ ਸੁਹਾਣਾ ਹਨਾ, ਆ ਮੌਸਮ ਸੁਹਾਣਾ ਹੋ ਰਿਹਾ।
ਮੌਸਮ ਬਹੁਤ ਹੀ ਠੰਡਾ ਅੱਜ ਯਾਰ, ਕਣੀਆਂ ਪੈਂਦੀਆਂ।
ਇੱਕ ਨੰਬਰ ਵਾਲੀ ਝੋਟੀ ਤੇ ਮਾਰਦੇ ਤਾਂ ਇੱਥੋਂ ਕਰ ਲੈਣਾ ਸ਼ੁਰੂ ਹਨਾ।
ਹਾਂਜੀ
ਹਾਂ, ਇਹਦੇ ਤੇ ਮਾਰਦੇ ਕੈਮਰਾ, ਇਹਦੀ ਫੇਸ ਕੁਆਲਿਟੀ ਦਿਖਾ ਦੇ। ਰਾਜੇ ਦਾ ਸੂਆ ਕਿਹੜਾ? ਲੈ ਖੋਲ ਕੇ ਤੋੜ ਦਿਹਾੜੀ ਨਾਲ ਨਾਲ
ਗੁਰੇ ਵੀਰੇ ਦੂਜੇ ਸੂਏ ਸੂਣਾ ਕੱਟੀ ਨੇ ਹੈ, ਦੋ ਚਾਰ ਦੰਦ ਆ ਜੀ, ਦਸ ਦਿਨ ਬਾਕੀ ਸੂਣ ਚ ਇਹਦੇ ਬਾਕੀ।
ਦੰਦਾਂ 'ਚ। ਅੱਛਾ, ਦਸ ਦਿਨ ਬਾਕੀ, ਕਨਫਰਮ ਚਾਰ ਦੰਦ ਹੈ।
ਹਾਂ, ਚਾਰ ਦੰਦ ਦਾ ਪਹਿਲੇ ਸੂਏ।
ਆ ਕਹਿਣ ਵਾਲੇ ਚਾਰ ਤਾਂ ਨਹੀਂ।
ਨਾ ਨਾ ਰੇ ਨਾਲ ਦਿਖਾ ਦੇ, ਪੱਟ ਕੇ ਦਿਖਾਣੇ ਆਪਾਂ।
ਠੀਕ ਹੈ ਗੱਲ
ਸੋਲਾਂ ਕਿਲੋ ਦਾ ਰਿਕਾਰਡ ਆ ਸਰਕਾਰੀ। ਆਹ ਬੰਦੇ ਨੇ ਘਰੇ ਮੈਂ ਪਰ ਚਵਾਈ ਆ, ਸੋਲਾਂ ਕਿਲੋ ਦਾ ਰਿਕਾਰਡ ਆ।
ਸਰਕਾਰੀਚੁਵਾਈ ਚ। ਅੱਛਾ, ਫੇਰ ਤਾਂ ਇਹ ਮੇਰਾ ਖਿਆਲ ਆ ਦੋ ਦੰਦ ਜਾਂ ਖੀਰੀ ਸੂਪੀ ਹੋਣੀ ਹੈ ਨਾ।
ਹਾਂ, ਖੀਰੀ ਸੁਪਨੀ ਵੀਰੇ।
ਆ ਲੈ ਸੱਜਣਾ, ਦੋ ਦੰਦ ਜਾਂ ਖੀਰੀ ਸੂਪੀ ਹੋਊਗੀ, ਉਹ ਹਿਸਾਬ ਤੋਂ ਤੁਸੀਂ ਅੰਦਾਜ਼ਾ ਲਾ ਲਿਓ। ਸੂਆ ਹੈਗਾ ਦੂਜਾ, ਪਰ ਕਹਿਣ ਨੂੰ ਜੇ ਗੱਲ ਕਰ ਲਈਏ ਯਾਰ ਬਾਡੀ ਬੂਡੀ ਇਹਦੀ ਬਣਾਵਟ ਬਣੂਟ ਦੇ ਹਿਸਾਬ ਨਾਲ ਇਹ ਸੂਆ ਪਹਿਲਾਂ ਹੀ ਲੱਗੂਗੀ ਤੁਹਾਨੂੰ, ਕਿਉਂਕਿ ਬਾਡੀ ਬੂਡੀ ਦੀ ਇਹ ਗੱਲ ਕਰ ਲਾਂ ਤੁਹਾਨੂੰ ਐ ਲੱਗੂਗਾ ਜਿਵੇਂ ਆਪਾਂ ਹਾਥੀ ਦਾ ਬੱਚਾ ਨਹੀਂ ਤੋਰੀ ਫਿਰਦੇ ਹੁੰਦੇ ਫੜ ਕੇ, ਉਹ ਗੱਲਬਾਤ ਆ। ਹਾਥੀ ਦੇ ਬੱਚੇ ਜਿੱਡਾ ਤੇ ਇਹਦਾ ਹੈਗਾ ਸੱਜਣੋਂ ਕੱਦ, ਤੇ ਉੱਤੋਂ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਵੀ ਬੱਚੀ ਦੇ ਉੱਤੋਂ ਦੀ ਪੈ ਗਿਆ ਕੰਮ ਹਨਾ।
ਰਾਜੂ ਫੜੀ ਓਏ।
ਉਹ ਮੋੜ ਲੈ ਮੋੜ ਲੈ, ਦਿਖਾ ਦੇ ਤਰਸ ਸਮਾਰ ਕੇ। ਕਿਹੜਾ ਹੋਰ ਦਵਾ ਦੇ ਇੱਕ। ਲੈ ਸੱਜਣੋ, ਕੇਰਾਂ ਤੁਹਾਨੂੰ ਗੇੜਾ ਦਵਾ ਕੇ ਆਪਾਂ ਹੋਰ ਦਿਖਾ ਦਿੰਦੇ ਝੋਟੀ, ਕਿਉਂਕਿ ਝੋਟੀ ਹੈਗੀ ਆ ਚੰਗੇ ਮੁੱਲ ਦੀ, ਹਰੇਕ ਪੱਖ ਤੋਂ ਤਸੱਲੀ ਕਰਾ ਦੇ ਤਰਸ। ਅਗਲੇ ਬੰਨਿਓ ਥਣ ਥਣੌਟ ਦਿਖਾ ਦੇ। ਤੇ ਹਲੇ ਮੇਰਾ ਖਿਆਲ ਆ ਰਾਜੇ ਕੱਚੀ ਆ ਹਨਾ,
ਹਾਂ ਵੀਰੇ, ਹਫਤਾ ਲੈ ਜੂ ਆਰਾਮ ਨਾਲ।
ਹਫਤਾ ਘੱਟੋ ਘੱਟ ਹਫਤਾ ਦਸ ਦਿਨ ਕੱਢ ਦੂ। ਬਾਕੀ ਜੇ ਉੱਤੋਂ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਲਾਜਵਾਬ ਆ। ਜਿਵੇਂ ਆਪਾਂ ਗੱਲ ਕਰ ਲਈਏ ਵੀ ਯਾਰ ਚਾਹੇ ਇਹਨੂੰ ਤੁਸੀਂ ਮੇਲੇ 'ਚ ਵੀ ਲਾ ਦਿਓ ਹਨਾ।
ਬਾਕੀ ਵੀਰੇ ਲੇਵਾ ਹੀ ਬਟਨ ਵਾਲਾ, ਸੂਲ ਤਾਂ ਲੇਵਾ ਲਓ ਬਹੁਤ।
ਹਾਂ ਅੱਛਾ, ਬਟ ਬਟਨ ਵਾਲਾ ਵੀ ਹੁੰਦਾ ਸੀਨ ਕੋਈ ਹੈ।
ਹਾਂ, ਇਹ ਬਟਨ ਵਾਲਾ ਹੁੰਦਾ।
ਆ ਬਾਕੀ ਯਾਰ ਬਿਊਟੀ ਵਾਲੀ ਝੋਟੀ ਆ, ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰ ਲਈਏ ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਤੇ ਥਣ ਥਣੋਟ ਵੀ ਬਈ ਇਹ ਗੱਲ ਕਰ ਲਈਏ ਯਾਰ ਚੰਗਾ ਲੱਗਿਆ। ਮੁੱਠੀ ਦੀ ਚਬਾਈ ਵਾਲਾ ਦਿਨ ਹਜੇ ਅੱਠ ਤੋਂ ਦਸ ਕੱਢਦੀ ਆ। ਤਾਂ ਉੱਤੋਂ ਵੀ ਦਿਖਾ ਦੇ ਤਰਸ ਹੋਇਆ, ਬਾਡੀ ਬੂਡੀ ਵੀ ਦਿਖਾ ਦੇ ਐਨ ਸਮਾਰ ਕੇ। ਉਹ ਠੰਡੀ ਸੀਲ ਆ ਹਨਾ।
ਬਾਕੀ ਵੀਰੇ ਠੰਡੀ ਆ, ਪੂਰੀ ਠੰਡੀ ਆ ਵੀਰੇ, ਬਹੁਤ ਚੰਗੀ ਝੋਟੀ ਆ, ਹਰੀ ਨਰਮ ਆ।
ਹਾਂ, ਝੋਟੀ ਠੰਡੀ ਸੀਲ ਆ, ਇਹੀ ਜੀ ਗੱਲ ਨਹੀਂ ਵੀ ਸਾਡੇ ਸਮਾਨ ਤੋਂ ਜ਼ਰੂਰ ਡਰਦੀ ਆ। ਲੈ ਸਾਈਡ ਨੂੰ ਹੋ ਜਾ ਰਾਜਾ, ਇੱਥੋਂ ਫੇਸ ਕੁਆਲਿਟੀ ਵੀ ਦਿਖਾ ਦੇ ਦਰਸ ਓਏ, ਹਰੇਕ ਪੱਖ ਤੋਂ ਕਰਾ ਦੇ ਦਰਸ਼ਨ ਇਹਦੇ।
ਇਹਦਾ ਸੋਲਾਂ ਕਿਲੋ ਪਹਿਲਣ ਦਾ ਰਿਕਾਰਡ ਹੈ।
ਪਹਿਲਾਂ ਰਿਕਾਰਡ ਵੀਰੇ ਹੈਗਾ, ਜਿਹਨੇ ਲੈਣਾ ਆਪਾਂ ਲੈ ਸਕਦਾ ਰਿਕਾਰਡ।
ਅੱਛਾ, ਰਿਕਾਰਡ ਵੀ ਆਪਾਂ ਕਢਾ ਕੇ ਦੇ ਦਾਂਗੇ।
ਹਾਂ, ਕਢਾ ਕੇ ਦੇ ਦਾਂਗੇ ਸਾਰਾ ਕੁਝ ਵੀਰੇ।
ਪੈਸੇ ਇਹਦੇ ਫਿਰ ਹੁਣ ਕਿੰਨੇ ਲਵਾਂਗੇ,
ਐ ਵੀਰੇ ਮੁੱਲ ਦਾ ਕਰਦੇ ਪਰ ਡੇਢ ਲੱਖ, ਆਪਾਂ ਇੱਕ ਪੰਤਾਲੀ ਦੇ ਦਾਂਗੇ।
ਕਿੰਨੇ ਦੀ ਛੱਡ ਦਾਂਗੇ? ਇੱਕ ਪੰਤਾਲੀ ਦੀ। ਲੈ ਸੱਜ।
ਕੋਈ ਵੀਰੇ ਅੱਜ ਦਾ ਮੁੱਲ ਆ, ਜੇ ਆਪਾਂ ਚਾਰ ਦਿਨ ਸਾਂਭ ਕੇ ਸੂਆ ਕੇ ਦਿੰਨੇ ਆ, ਫਿਰ ਅਠਾਰਾਂ ਤੋਂ ਤੋਲ ਕੇ ਦੇਵਾਂਗੇ, ਉਹਦਾ ਰੇਟ ਫਿਰ ਉਹਦੇ ਕਰਾਂਗੇ ਵੀਰੇ ਆਪਾਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਗੱਲ। ਇਹ ਰੇਟ ਸੱਜਣੋ ਜਿਵੇਂ ਬਾਈ ਨੇ ਦੱਸਿਆ ਵੀ ਗੱਲ ਬਾਈ ਦੀ ਵੀ ਠੀਕ ਹੈ ਯਾਰ, ਵੀ ਇਹ ਰੇਟ ਅੱਜ ਦਾ ਇੱਕ ਪੰਤਾਲੀ, ਕਿਉਂਕਿ ਪਹਿਲਣ ਦਾ ਸੋਲਾਂ ਕਿਲੋ ਦਾ ਰਿਕਾਰਡ ਹੈ ਇਹਦਾ।
ਆਪਾਂ ਗੱਬਣ ਗੱਬਣ ਦਾ ਰੇਟ ਆ ਵੀਰੇ।
ਇਸ ਵਾਰੀ ਬਾਹਲਾ ਨਹੀਂ ਯਾਰ, ਜੇ ਦੋ ਕਿਲੋ ਤੱਕ ਝੋਟੀ ਅੱਪ ਕਰਨ ਦਾ ਇਹਦਾ ਫਰਜ਼ ਆ, ਕਿਉਂਕਿ ਬਾਡੀ ਬੂਡੀ ਦੇ ਹਿਸਾਬ ਨਾਲ ਨਾ। ਤੇ ਹੁਣ ਮਾਰਦੇ ਤਰਸ ਦੋ ਨੰਬਰ ਵਾਲੀ ਤੇ ਕੈਮਰਾ ਹੋਈ ਆ ਵੀ ਖੋਲ ਕੇ ਤੋਰ ਦੋ ਜੀ। ਲੈ ਤੋਰੀ ਚੱਲੋ ਨਾਲ ਦੀ ਨਾਲ। ਆ ਵੀ ਤੋਰ ਦੇ ਬਾਈ ਖੋਲ ਕੇ। ਓਏ ਤੂੰ ਹੀ ਤੋਰ ਦੇ ਰਾਜੇ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਤੀਜੇ ਸੂਏ ਹੋਊ ਝੋਟੀ,
ਅੱਛਾ, ਇਹ ਤੀਜੇ ਸੂਏ। ਇਹ ਸੂਣ ਵਾਲੀ ਆ ਕਿ ਸੂਈ ਹੋਈ ਆ?
ਸੂਈ ਦੇ ਵੀਰੇ ਇਹ।
ਅੱਛਾ, ਇਹ ਸੂਈ ਹੋਈ ਆ। ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹਨੂੰ ਸੂਈ ਨੂੰ ਵੀਰੇ ਮਹੀਨਾ ਦੇ ਆਸੇ ਪਾਸੇ ਹੋ ਗਿਆ, ਵੀਹ ਦਿਨ ਮਹੀਨਾ ਹੋ ਗਿਆ ਹੋਣਾ।
ਅੱਛਾ, ਮਹੀਨਾ ਵੀਹ ਦਿਨ ਹੋ ਗਏ ਵੀ ਆਪਾਂ ਲਿਆਂਦੀ ਆ ਇਹ।
ਆ ਬੱਚਾ ਹਾਂ ਆਪਾਂ ਲੈ ਕੇ ਆਂਦੇ ਵੀਰੇ।
ਅੱਛਾ, ਆ ਇਹਦਾ ਬੱਚਾ ਦਾ ਤੋਰਦੇ ਆ ਇਹਨੂੰ। ਤਾਂ ਬਾਡੀ ਬੂਡੀ ਦੀ ਇਹ ਵੀ ਚੰਗੀ ਆ ਬਈ, ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਚੰਗੀ ਆ। ਇਹ ਝੋਟੀ ਹੈਗੀ ਆ ਤੀਜਾ ਸੂਆ। ਇਹਦੇ ਥੱਲੇ ਦੁੱਧ ਕਿੰਨਾ ਹੁਣ?
ਵੀਰੇ ਆਪਾਂ ਉੱਥੋਂ ਦਸ ਕਿਲੋ ਤੋਲ ਕੇ ਲਿਆਏ ਸੀਗੇ, ਆਪਣੇ ਘਰੇ ਕਹਿੰਦਾ ਉੱਪਰਾ ਕਰਕੇ ਥੋੜਾ ਜਿਹਾ ਪੱਠੇ ਘੱਟ ਖਾਦੇ ਆ, ਹੁਣ ਸੱਤ ਅੱਠ ਕਿਲੋ ਜਿਹਨੇ ਯਾਰ ਲਿਜਾਣੀ ਆਪਣੇ ਘਰੇ ਚੋਕਲ ਜਾਵੇ ਚਾਰ ਟਾਈਮ, ਆਪਾਂ ਨੂੰ ਬਾਅਦ ਚ ਲਾਂਭਣਾ ਨਾ ਇਹ ਸੱਤ ਕਿਲੋ ਹੈ, ਛੇ ਕਿਲੋ ਹੈ, ਅੱਠ ਕਿਲੋ ਆ, ਆਪਾਂ ਉਹ ਗੱਲ ਨਹੀਂ ਕਰਾਉਣੀ ਯਾਰ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਆ ਪਾਸੇ ਪੂਸੇ ਵਾਲਾ ਕਿਵੇਂ ਸਿਸਟਮ? ਪਾਸਾ ਤਾਂ ਨਹੀਂ?
ਪਾਸੇ ਪੁੱਛਣਾ ਕੋਈ ਪੂਰਾ ਨਹੀਂ ਵੀਰੇ, ਬੱਚਾ ਮੂੰਹ ਲੱਗ ਗਿਆ, ਮੈਂ ਬਾਹਰ ਗਿਆ ਸੀਗਾ, ਜਵਾਕ ਸੀ ਕਰੇ ਨਾ ਬੱਚਾ ਮੂੰਹ ਲਾ ਗਿਆ, ਮੈਂ ਥਾਂ ਤੋਂ ਚੰਗਾ ਲੱਗਦਾ।
ਅੱਛਾ ਅੱਛਾ, ਵੀ ਉਦਾਂ ਯਾਰ ਖਾਲੀ ਕਰਕੇ ਜੇ ਚੈੱਕ ਕਰ ਲੇ ਕੋਈ।
ਖਾਲੀ ਚੈੱਕ ਕਰ ਲੈ ਵੀਰੇ,
ਉਧਰ ਤੋਂ ਤਰਸ ਫੇਸ ਕੁਆਲਿਟੀ ਵੀ ਦਿਖਾ ਦੇ, ਲੇਵੇ ਲੂਵੇ ਤੇ ਵੀ ਮਾਰਤਾ ਕੈਮਰਾ ਤਾਂ, ਇਧਰੋਂ ਸਿੰਗ ਸੁੰਗ ਦੀ ਬਣਾਵਟ ਵੀ ਦਿਖਾ ਦੇ।
ਪਾਸੇ ਦੀ ਭੂਰ ਸਰਲੇ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਗੱਲ। ਧਾਰ ਦੀ ਚਬਾਈ ਚਬੂਈ ਕਿਵੇਂ ਆ ਇਹਦੀ?
ਚੁਆਈ ਚੁਈ ਇੱਕ ਨੰਬਰ ਆ ਵੀਰੇ, ਇੱਕ ਨੰਬਰ ਜਮਾ।
ਹੈ, ਚਬਾਈ ਚਬੂਈ ਇੱਕ ਨੰਬਰ ਆ।
ਹੂੰ
ਬਾਕੀ ਜੇ ਗੱਲ ਕਰ ਲਈ ਯਾਰ, ਝੋਟੀ ਜਾਨ ਵਾਲੀ ਆ ਹਨਾ, ਬਾਡੀ ਬੂਡੀ ਵਾਲੀ ਝੋਟੀ ਆ ਇਹ ਵੀ।
ਹਾਂ ਚੰਗੀ ਹੈ ਵੀਰੇ।
ਹਾਂ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀਰੇ ਮੁੱਲ ਤਾਂ ਕਰਦੇ ਆ ਬਹੱਤਰ ਹਜ਼ਾਰ ਰੁਪਿਆ, ਸੱਤਰ ਹਜ਼ਾਰ ਦੀ ਦੇ ਦਾਂਗੇ ਆਪਾਂ, ਇਹ ਸੱਤਰ ਹਜ਼ਾਰ ਦੇ ਦਾਂਗੇ।
ਹਾਂ, ਅੱਛਾ, ਇਹ ਦੇ ਦਾਂਗੇ ਸੱਤਰ ਦੀ। ਲੈ ਰੇਟ ਸੱਜਣੋ ਉਹੀ ਗੱਲ ਆ ਵੀ ਰਾਜੇ ਦੇ ਹਨਾ, ਰੇਟ ਬਾਈ ਦੇ ਓਰੀਜਨਲ ਰੇਟ ਹੁੰਦੇ ਨੇ ਹਰੇਕ ਵੀਡੀਓ ਦੇ ਵਿੱਚ ਹੀ।
ਰੇਟ ਵੀਰੇ ਜਮਾ ਜਾਇਜ਼ ਕਰਨਾ ਯਾਰ, ਐ ਮੰਗੀ ਜਾਈਏ ਅੱਸੀ ਮੰਗੇ ਅੱਸੀ ਮੰਗੇ ਲੋਕ ਸੱਤਰ ਲਾਈ ਨੂੰ, ਮਤਲਬ ਕੀ ਫਾਇਦਾ ਨਾ ਫਾਇਦਾ।
ਠੀਕ ਹੈ ਗੱਲ।
ਬਸ ਬਾਰ ਬਾਰ ਬੇਨਤੀ ਇਹੀ ਕਰਦੇ ਆ, ਆਪਣੇ ਘਰੇ ਚਾਰ ਟਾਈਮ ਚ ਹੋਵੇ, ਪੰਜ ਟਾਈਮ ਚ ਹੋਵੇ, ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਆਪਣੇ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ, ਹਾਂ ਹਾਂ, ਉਹਦੀ ਬਾਈ ਕਹਿੰਦਾ ਯਾਰ ਕੋਈ ਗਾਰੰਟੀ ਨਹੀਂ, ਇੱਥੇ ਸੂਏ ਸਮਾਰੇ ਪਸ਼ੂ ਨੂੰ ਦੋ ਡੰਗ ਚਾਰ ਡੰਗ ਚੋਲੋ, ਤੇ ਉਹ ਜਿਹੜੀ ਗੱਬਣ ਹੈ ਉਹਦਾ ਬਾਈ ਚਾਹੇ ਯਾਰ ਤੁਸੀਂ ਹਨਾ ਚੇਪਾ ਲਾ ਕੇ ਲੈ ਜਾਓ।
ਆਓ ਜੀ ਪਲੱਗ ਲੈ ਜੀ।
ਹਾਂ, ਇਹ ਇਹ ਕਿੰਨੇ ਦੀ ਦੱਸਿਆ ਸੀ ਰਾਜੇ ਫਿਕਸ ਦੋ ਨੰਬਰ ਵਾਲੀ?
ਇਹ ਵੀਰੇ ਮੁੱਲ ਬਹੱਤਰ ਹਜ਼ਾਰ, ਸੱਤਰ ਹਜ਼ਾਰ ਦੇ ਦਾਂਗੇ ਆਪਾਂ।
ਲੈ ਇਹ ਸੱਤਰ ਹਜ਼ਾਰ ਦੀ ਦੇ ਦਾਂਗੇ। ਬਾਈ ਕਹਿੰਦਾ ਯਾਰ ਤੁਹਾਨੂੰ ਪਤਾ ਵੀ ਜਾਨਵਰ ਐਡਾ ਵੱਡਾ ਸੱਤਰ ਹਜ਼ਾਰ ਦਾ ਯਾਰ ਅੱਜ ਦੀ ਮਾਰਕੀਟ 'ਚ ਜੇ ਗੱਲ ਕਰ ਲਈਏ ਮਿਲਦਾ ਨਹੀਂ। ਤੇ ਆਹ ਝੋਟੀ ਵੀ ਤੋਰ ਦੇ ਰਾਜੇ ਖੋਲ ਕੇ ਤਿੰਨ ਨੰਬਰ ਵਾਲੀ। ਇਹਦਾ ਕੀ ਸੀਨ ਹੈ?
ਇਹ ਵੀਰੇ ਦੋ ਮਹੀਨੇ ਦੀ ਸੂਈ ਆ, ਦੋ ਸਵਾ ਦੋ ਮਹੀਨਿਆਂ ਦੀ ਬਣੀ ਨੂੰ ਹੋ ਗਏ ਦਸ ਦਿਨ ਬਾਰਾਂ ਦਿਨ,
ਅੱਛਾ ਅੱਛਾ, ਉਹ ਲੇਵਾ ਥੋੜਾ ਬੰਦ ਜਿਹਾ ਰੱਖ ਦੇ।
ਹਲੇ ਦਾ ਬੰਦ ਰੱਖਦੀ ਆ।
ਹਾਂ, ਲੇਵਾ ਬੰਦ ਜਿਹਾ ਰੱਖਦੇ। ਉਹ ਬਾਡੀ ਬੂਡੀ ਬਹੁਤ ਆ ਜੇ ਗੱਲ ਕਰ ਲਈਏ ਨਾ, ਬਾਡੀ ਬੂਡੀ ਸੱਜਣੋਂ ਬਹੁਤ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਇਹ ਆ ਗਈ ਫੁੱਲ ਵੱਡੇ ਕੱਦ ਕਾਠ ਚ ਆ ਗਈ। ਸੂਆ ਕਿਹੜਾ ਬਾਈ ਇਹਦਾ?
ਇਹ ਤੀਜੇ ਸੂਏ ਵੀਰੇ,
ਤੀਜੇ ਸੂਏ। ਦੁੱਧ ਕਿੰਨਾ ਇਹਦੇ ਥੱਲੇ ਹੋਣਾ?
ਉਹ ਤਾਂ ਸੱਤ ਕਿਲੋ ਵੀਰੇ ਕੰਡੇ ਵਾਲਾ,
ਲੀਟਰ ਅੱਠ ਕਰ ਦੂ।
ਲੀਟਰ ਅੱਠ ਕੱਲ ਕਰ ਦੂਗੀ, ਪਰ ਆਪਣੇ ਘਰੇ ਚੋਗਲ ਜਾਏ ਆਪਣਾ ਚਾਰ ਟਾਈਮ ਯਾਰ।
ਅੱਛਾ, ਬਾਕੀ ਜਿੰਨਾ ਦੁੱਧ ਆਪਾਂ ਦੱਸਾਂਗੇ ਘਰੇ ਕੰਡੇ ਵਾਲਾ ਦੱਸਾਂਗੇ।
ਹਾਂ, ਕੰਡੇ ਵਾਲਾ ਦੱਸਾਂਗੇ।
ਲੈ ਦੁੱਧ ਸੱਜਣੋ ਜਿੰਨਾ ਕ ਬਾਈ ਦੱਸੂਗਾ ਕੰਡੇ ਵਾਲਾ ਦੱਸੂਗਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਰਾਜੂ ਖੁੱਲ ਗਈ ਮੱਝ ਬੰਨੀ ਓਏ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਪਚਵੰਜਾ ਹਜ਼ਾਰ ਮੁੱਲ ਆ, ਹਾਂ ਨਾ ਬਵੰਜਾ ਹਜ਼ਾਰ ਦੇ ਦਾਂਗੇ ਆਪਾਂ ਯਾਰ।
ਹੂੰ ਇਹ ਦੇ ਦਾਂਗੇ ਬਵੰਜਾ ਦੀ, ਛੋਟ ਛੱਪਾ ਮਾਨਤਾਨ ਕਰ ਦਾਂਗੇ। ਉਹ ਜੇ ਗੱਲ ਕਰ ਲਈਏ ਯਾਰ ਪੰਜਾਹ ਬਵੰਜਾ ਤਾਂ ਜੇ ਮੈਂ ਗੱਲ ਕਰ ਲਾਂ ਇਹਦਾ ਵੀ ਦੁੱਧੋਂ ਹਟੀ ਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਪਸ਼ੂ ਕੋਈ ਰਹਿੰਦਾ ਨਹੀਂ, ਉਹ ਵੀ ਵੇਚਣਾ ਪੈ ਜਾਂਦਾ ਕਟਿੰਗ ਵਾਲਿਆਂ ਨੂੰ।
ਤੇ ਵੀਰੇ ਜਾਇਜ਼ ਮੁੱਲ ਕੀਤਾ, ਬੜਾ ਮੁੱਲ ਤਾਂ ਕੀਤਾ ਨਹੀਂ ਯਾਰ। ਹਾਂ ਜੀ ਹਾਂ,
ਉਧਰ ਵੀ ਇਹ ਪੰਜਾਹ ਪਚਵੰਜਾ ਦੀ ਆ, ਬਾਡੀ ਬੂਡੀ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਬਾਡੀ ਬੂਡੀ ਬਹੁਤ ਆ ਝੋਟੀ ਦੀ।
ਬੈਗ ਬਾਡੀ ਬੁੜੀ ਚੰਗੀ ਆ।
ਇਹ ਮਿਲੂਗੀ ਬਵੰਜਾ ਹਜ਼ਾਰ ਦੀ ਹੈ।
ਹਾਂ ਜੀ ਹਾਂ ਜੀ।
ਲੈ ਹੁਣ ਆ ਝੋਟੀ ਵੀ ਤੋਰ ਦੇ ਅਗਲੀ ਚਾਰ ਨੰਬਰ ਵਾਲੀ, ਇਹ ਵੀ ਤੋਰਦੇ ਤੁਰਦੇ ਤੁਰਦੇ ਨਾਲ ਨਾਲ ਦੱਸਦੇ ਜਾਵਾਂਗੇ ਆਪਾਂ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਤੀਜੇ ਸੂਏ ਲਾ ਲਓ, ਚੌਥੇ ਸੂਏ ਲਾ ਲਓ,
ਹਾਂ ਠੀਕ ਆ ਗੱਲ।
ਬਸ ਤਿਆਰ ਆ, ਹਾਜ਼ਰੀ ਆ, ਬਸ ਡੰਗ ਦਿਹਾੜੀ ਲਊ ਸੂਣ ਚ।
ਅੱਛਾ ਓਏ ਇੱਕ ਦੋ ਦਿਨ ਤਾਂ ਲੈ ਜੂਗੀ, ਹਲੇ ਥਣਾ 'ਚ ਕਰਿਆ ਨਹੀਂ ਜੋਸ ਇਹਨੇ।
ਨਹੀਂ ਕਰੋ ਵੀਰੇ, ਥੱਲੇ ਚੰਗੀ ਬਣੀ ਵੀ ਆ।
ਅੱਛਾ ਇਹ ਇੱਕ ਦੋ ਦਿਨ ਕੱਢਦੀ ਆ। ਇਹਦਾ ਦੁੱਧ ਦਾ ਕੀ ਰਿਕਾਰਡ ਆ ਦੱਸਿਆ?
ਇਹ ਵੀਰੇ ਆਪਾਂ ਲੇਵਾ ਅਨੁਮਾਨ ਜਾਂ ਲਾ ਲਓ ਵੀ ਬਾਰਾਂ ਚੌਦਾਂ ਕਿਲੋ ਤਾਂ ਦੇਊਗੀ ਆਰਾਮ ਨਾਲ ਯਾਰ, ਲੇਵੇ ਦੇ ਹਿਸਾਬ ਨਾਲ ਬਹੁਤ ਹੁੰਦਾ ਦੁੱਧ ਤਾਂ ਤੋਲਮਾ ਦਸ ਕਿਲੋ ਕਹਿ ਦਈਏ, ਦਸ ਕਿਲੋ ਹੀ ਬਹੁਤ ਹੁੰਦਾ।
ਅੱਛਾ ਉਹ ਦੁੱਧ ਤਾਂ ਬਾਰਾਂ ਤੇਰਾਂ ਕਿਲੋ ਬਹੁਤ ਆ। ਹਾਂ ਬਾਕੀ ਜੇ ਸੱਜਣੋ ਇਹਦੇ ਕੱਦ ਦੀ ਗੱਲ ਕਰ ਲਾਂ, ਇਹਦਾ ਹੈਗਾ ਕੱਦ ਬਈ ਦਰਮਿਆਨਾ, ਨਾ ਬਾਹਲਾ ਜ਼ਿਆਦੇ ਛੋਟਾ ਨਾ ਬਾਹਲਾ ਜ਼ਿਆਦੇ ਵੱਡਾ। ਇਹ ਆ ਗਈ ਬੱਤ ਦੇ ਕੱਦ ਵਾਲੀ ਝੋਟੀ ਆ ਗਈ, ਕਿਉਂਕਿ ਬਾਅਦ ਚੋਂ ਮੈਂ ਚਾਹੂੰਗਾ ਨਹੀਂ ਵੀ ਯਾਰ ਕੋਈ ਸੱਜਣ ਫੋਨ ਕਰਦੇ ਵੀ ਛੋਟੀ ਤੁਸੀਂ ਵੱਡੀ ਲੱਗਣ ਲੱਗਦੀ, ਉਹ ਸਿਸਟਮ ਨਹੀਂ ਹੁੰਦਾ ਆਪਣੀ ਵੀਡੀਓ ਦੇ ਵਿੱਚ। ਇਹ ਆ ਗਈ ਬਾਈ ਬੱਤ ਦੇ ਕੱਦ ਦੇ ਵਿੱਚ, ਇਹ ਸੂਣ ਚ ਇੱਕ ਦੋ ਦਿਨ ਕੱਢਦੀ ਆ। ਅਗਲੇ ਬੰਨੇ ਦਿਖਾਈ ਧਰ ਇਧਰੋਂ। ਇਹਨੂੰ ਬਾਈ ਥਣ ਥਣੌਟ ਚੰਗਾ ਲੱਗਿਆ ਜੇ ਗੱਲ ਕਰ ਲਾਂ, ਥਣ ਥਣੌਟ ਦੇ ਜਾਨਵਰ ਸਾਰੇ ਚੰਗੇ ਨੇ ਬਾਈ ਦੇ। ਇਹਦੇ ਰਾਜੇ ਕਿੰਨੇ ਪੈਸੇ ਲਵਾਂਗੇ ਬਾਈ?
ਇਹ GuRi ਵੀਰੇ ਆਪਣੇ ਥਣਾਂ ਦੀ ਫੁੱਲ ਗਾਰੰਟੀ ਹੋਊ, ਭਾਰ ਦੀ ਫੁੱਲ ਗਾਰੰਟੀ ਹੋਊ, ਠੀਕ ਹੈ ਨਾ।
ਠੀਕ ਹੈ, ਇਹਦੇ ਕਿੰਨੇ ਪੈਸੇ ਲਵਾਂਗੇ?
ਹਾਂ ਇੱਕ ਬੇਨਤੀ ਆ, ਜੇ ਕਿਸੇ ਨੇ ਮੈਂ ਲੈਣੀ ਜੀ ਸੌਦਾ ਕਰ ਲਿਆ, ਮੈਂ ਆਦੀ ਵੀਰੇ ਲੈ ਜੇ।
ਹਾਂਜੀ ਨਾਲ ਦੀ ਨਾਲ।
ਹਾਂ ਆਪਾਂ ਖੜਾਉਣੀ ਨਹੀਂ, ਖੜਾਉਣੀ ਆਪਾਂ ਨਹੀਂ।
ਹਾਂ ਉਹ ਕੰਮ ਨਾ ਕਰਿਓ।
ਆਪਾਂ ਪਹਿਲੇ ਸੂਏ ਚ ਮੈਂ ਦਿਖਾਈ ਗੱਭਣ ਮੈਂ ਸੀ, ਆਪਾਂ ਬਾਈ ਨੇ ਸੌਦਾ ਕਰ ਲਿਆ, ਸੌਦਾ ਕਰਕੇ ਵਿਚਾਰੇ ਨੇ ਸਾਈ ਵੀ ਆਪਾਂ ਸਾਰਾ ਉਹ ਕਰਤਾ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਉਹ ਮੈਂ ਸੌਣ ਲੱਗੇ, ਮੈਂ ਨਿਕਲਿਆ ਬੱਚਾ ਮਰਿਆ ਵਾ।
ਅੱਛਾ
ਉਹ ਹੁਣ ਮੈਂ ਵੀ ਗਾਂਹ ਤੋਂ ਲੈ ਕੇ ਆਇਆ, ਮੈਂ ਕਿਹੜਾ ਵੀ ਟਰਾਲੇ ਚੱਲਦੇ ਆਪਣੇ, ਉਹ ਹੁਣ ਪਤਾ ਨਹੀਂ ਮੈਨੂੰ ਸੱਤ ਅੱਠ ਰੁਪਏ ਘਟਾਉਂਦੀ ਆ।
ਠੀਕ ਹੈ ਗੱਲ। ਠੀਕ ਹੈ ਜੀ।
ਕਿੱਥੇ ਬੰਦਾ ਸੌਦਾ ਕਰੇ ਆਪਦੇ ਘਰੇ, ਸਵਾਵੇ ਕੁਛ ਮਰਜ਼ੀ ਕਰੇ, ਆਪਾਂ ਐ ਨਾ ਦੇਣ ਲਾਈਏ।
ਠੀਕ ਹੈ ਜੀ। ਵੀ ਹਾਂ ਨਾਲ ਦੀ ਨਾਲ ਲੈ ਜੇ ਵੀ ਜਿਹਦੇ ਨਾਲ ਵੀ ਆਪਣਾ ਸੌਦਾ ਬਣੂਗਾ।
ਹਾਂ ਹਾਂ, ਜਿਹੜੀ ਗੱਲ ਕਰਾਂ ਪਰ ਭਾਰ ਦੀ ਗਾਰੰਟੀ ਹੋਊ ਆਪਣੀ, ਥਾਂ ਗਾਰੰਟੀ ਫੁੱਲ।
ਹਾਂਜੀ ਠੀਕ ਹੈ ਗੱਲ। ਇਹ ਵੀ ਤੋਰ ਦੇ ਖੋਲ ਕੇ ਪੰਜ ਨੰਬਰ ਵਾਲੀ ਆਹੀ ਝੋਟੀ ਆ ਮੇਰਾ ਖਿਆਲ ਹੈ, ਆਪਾਂ ਪਿਛਲੀ ਵੀਡੀਓ 'ਚ ਪਾਈ ਦੀ ਹੈ ਨਾ।
ਹਾਂ ਆਹੀ ਹੈ ਵੀਰੇ ਆਹੀ। ਹਾਂ ਹਾਂ,
ਆ ਸੱਜਣੋ ਪਿਛਲੀ ਵੀਡੀਓ ਦੇ ਵਿੱਚ ਪਾਈ ਤੀ ਆਪਾਂ, ਬਾਈ ਰਾਜੇ ਦੇ ਘਰੋਂ ਬਣਾਈ ਤੀ, ਮੇਰਾ ਖਿਆਲ ਹੈ ਪੰਜ ਸੱਤ ਦਿਨ ਪਹਿਲਾਂ ਬਣਾਈ ਸੀ। ਉਹ ਤੁਸੀਂ ਵੀਡੀਓ ਚੈੱਕ ਵੀ ਕਰ ਸਕਦੇ ਹੋ। ਉਸ ਵੀਡੀਓ ਦੇ ਵਿੱਚ ਬਾਈ ਇਹ ਝੋਟੀ ਗੱਭਣ ਸੀ, ਮੇਰਾ ਖਿਆਲ ਆ ਦੂਜੇ ਦੂਜੇ ਕਿਤੇ ਨਹੀਂ ਸੂਪੀ ਦੀ ਬਾਈ, ਹਨਾ?
ਉਹ ਪੱਲੀ ਪੜੋ ਆ ਦੂਜੇ ਨੂੰ ਸੂਪੀ ਵੀਰੇ,
ਆ ਦੂਜੇ ਕਿਤੇ ਨੇ ਝੋਟੀ ਇਹ ਸੂਪੀ ਤੀ, ਪਰ ਇਹਦਾ ਬੱਚਾ ਮੇਰਾ ਖਿਆਲ ਆ ਡੈੱਡ ਸੀਗਾ ਹਨਾ। ਆ ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀ।
ਇਹਨੇ ਬੱਚਾ ਸੂੰਦੀ ਸੂਣ ਵੇਲੇ ਮਰ ਗਿਆ, ਅੰਦਰ ਪਾਣੀ ਪੂਣੀ ਪੈ ਗਿਆ ਵੀਰੇ।
ਅੱਛਾ ਅੱਛਾ ਇਹਦਾ ਹੀ ਸੌਦਾ ਹੋਇਆ ਸੀ ਜਿਹੜੀ ਆਪਾਂ ਗੱਲ ਕਰਦੇ।
ਹਾਂ ਇਹਦਾ ਸੌਦਾ ਹੋਇਆ ਵਾ ਸੀਗਾ ਆਪਣਾ ਸਾਰਾ ਕੁਛ। ਜਦੋਂ ਬੱਚਾ ਮਰ ਗਿਆ ਫਿਰ ਆਪਾਂ ਆਪਦੇ ਨੂੰ ਆਪ ਫੋਨ ਲਾ ਕੇ ਦੱਸਿਆ ਭਾਈ ਬੱਚਾ ਮਰ ਗਿਆ ਮੈਂ ਇਹਦਾ।
ਠੀਕ ਆ ਗੱਲ। ਠੀਕ ਆ ਗੱਲ। ਫਿਰ ਅੱਛਾ ਜੀ।
ਉਹ ਬਾਈ ਨੇ ਆਪਾਂ ਨੂੰ ਆਫਰ ਵੀ ਦਿੱਤੀ ਸੀ ਵੀ ਜੇ ਦੋ ਚੌਂ ਨੇ ਟਰੈਕ ਦੀ ਆ ਵੀ ਮੈਂ ਸਾਡੇ ਕੋਲ ਭੇਜ ਦੀ, ਪਰ ਨਹੀਂ ਆਪਾਂ ਬੰਦਾ ਹੈਗਾ ਪਰਦੇਸਾਂ 'ਚ ਬੈਠਾ ਯਾਰ, ਘਰੇ ਬੁੜੀ ਨੇ ਚੋਣੀ ਆ, ਤੇ ਮੈਂ ਨਹੀਂ ਸੀ ਟਿਕੀ, ਮੈਂ ਹੁਣ ਟਿਕੀ, ਹੁਣ ਇਹਨੂੰ ਦਾਣਾ ਪਾਉ ਮੂਹਰੇ ਧਾਰ ਦਿਓ, ਧਾਰ ਮਿਲ ਕੇ ਉਹਦੀ ਮਿਲ ਪੈਂਦੀ ਆ।
ਠੀਕ ਹੈ ਜੀ। ਠੀਕ ਆ ਗੱਲ। ਹਾਂਜੀ ਅੱਛਾ, ਹੁਣ ਇਹ ਗੱਲ ਕਰ ਲਈਏ ਜੇ ਝਾਟ ਤੇ ਮਿਲਦੀ ਆ ਧਾਰ ਤੇ, ਟੀਕਾ ਟੂਕਾ ਤਾਂ ਨਹੀਂ ਲਾਉਣ ਦੀ ਲੋੜ?
ਧਾਰ ਤੇ ਮਿਲਦੇ, ਧਾਰ ਤੇ ਵੀਰੇ। ਨਹੀਂ, ਪਹਿਲਾਂ ਲਾਇਆ ਦੋ ਕੁ ਦਿਨ, ਹੁਣ ਕੋਈ ਲੋੜ ਨਹੀਂ ਟੀਕੇ ਟੂਕੇ ਦੀ।
ਠੀਕ ਆ ਗੱਲ। ਹੁਣ ਇਹਦੇ ਕੋਈ ਟੀਕਾ ਟੱਪਾ ਲਾਉਣ ਦੀ ਲੋੜ ਨਹੀਂ, ਝਾਟ ਤੇ ਮਿਲਦੀ ਆ।
ਹਾਂ, ਚਾਰ ਸੱਤ ਕਿਲੋ ਦੁੱਧ ਆ, ਇਹ ਟੇਬਲ ਆ।
ਸੂਈ ਨੂੰ ਕਿੰਨੇ ਦਿਨ ਹੋ ਗਏ ਹੁਣ ਇਹਨੂੰ?
ਸੂਈ ਨਾਲ ਚ ਪੰਜ ਮੰਗ ਦੇਣਾ ਵੀਰੇ।
ਅੱਛਾ, ਪੰਜਵਾਂ ਛੇਵਾਂ ਦਿਨ ਹੈ।
ਹਾਂ ਹਾਂ, ਜੇਰ ਜੂਰ ਪਈ ਹਰ ਵੀਡੀਓ ਪਈ ਆਪਣੇ ਕੋਲ ਜੇਰ ਜੂਰ ਦੀ, ਥਾਂ ਥਾਂ ਦੀ ਓਕੇ ਜਮਾ।
ਠੀਕ ਆ ਗੱਲ। ਠੀਕ ਆ ਜੀ। ਇਹਦੀ ਚਵਾਈ ਚਬੂਈ ਕਿਵੇਂ ਆ?
ਚੁਆਈ ਵੀ ਇੱਕ ਨੰਬਰ ਵੀਰੇ ਜਮਾ।
ਚਵਾਈ ਚਬੂਈ ਇੱਕ ਨੰਬਰ ਆ। ਇਹਦੇ ਪੈਸੇ ਹੁਣ ਕਿੰਨੇ ਲਵਾਂਗੇ ਬਿਨਾਂ ਬੱਚੇ ਤੋਂ?
ਇਹ ਬਿਨਾਂ ਬੱਚੇ ਤੋਂ ਵੀਰੇ ਲੈ ਲਾਂਗੇ ਸੱਤਰ ਹਜ਼ਾਰ ਰੁਪਏ ਯਾਰ, ਪੈਂਦਾ ਹੀ ਆ, ਪੰਜ ਚਾਰ ਹਜ਼ਾਰ ਦਾ ਪਈ ਜਾਂਦਾ ਵੀਰੇ ਯਾਰ।
ਆ ਥੋੜਾ ਜਿਹਾ ਤੈਨੂੰ ਪਤਾ ਲੌਸ ਤਾਂ ਫਿਰ ਪਈ ਜਾਂਦਾ। ਹਾਂ ਹਾਂ, ਪਹਿਲਾਂ ਮੇਰਾ ਖਿਆਲ ਆ ਉਹਦੇ ਆਪਾਂ ਅਠੱਤਰ ਦੀ ਵੇਚੀ ਸੀ ਨਾ,
ਹਾਂ, ਨਹੀਂ ਵੇਚੀ ਆਪਾਂ ਛਿਹੱਤਰ ਹਜ਼ਾਰ ਦੀ ਵੀਰੇ।
ਛਿਹੱਤਰ ਹਜ਼ਾਰ ਦੀ।
ਹਾਂਜੀ ਹਾਂ,
ਅੱਜ ਇਹ ਆਪਾਂ ਦੇ ਦਾਂਗੇ ਸੱਤਰ ਦੀ। ਦੁੱਧ ਕਿੰਨਾ ਹੋਣਾ?
ਸੱਤਰ ਹਜ਼ਾਰ ਦੇ। ਉਹ ਸੱਤ ਕਿਲੋ ਤਾਂ ਮੈਂ ਕੰਡੇ ਵਾਲੀ ਬੋਲਾ ਆ ਜਿਹਦਾ
ਸੱਤ ਕਿਲੋ ਕੰਡੇ ਵਾਲਾ, ਪੰਜਾਂ ਕੁ ਦਿਨਾਂ ਦੀ ਸੂਈ ਆ।
ਆ, ਪੰਜ ਇੱਕ ਦਿਨ ਹੋ ਗਿਆ, ਪੰਜ ਦਿਨ ਹੋ ਗਏ ਸੂਈ ਨੂੰ।
ਹਾਂ, ਪੁਰਾਣੀ ਵੀਡੀਓ ਸੱਜਣੋ ਤੁਸੀਂ ਆਪਣੇ ਚੈਨਲ ਦੀ ਪਈ ਆ ਬਾਈ ਦੀ, ਕੱਢ ਕੇ ਵੀ ਦੇਖ ਸਕਦੇ ਹੋ। ਉਸ ਦਿਨ ਇਹ ਝੋਟੀ ਗੱਭਣ ਸੀ।
ਇੱਕ ਝੋਟੀ ਵੀਰੇ ਹੋਰ ਆਉਣੀ ਆ ਗੱਭਣ, ਉਹਦਾ ਮੁੱਲ ਕਰਦੇ ਆਪਾਂ ਬਹੱਤਰ ਹਜ਼ਾਰ ਰੁਪਈਆ।
ਹਾਂਜੀ, ਉਹਦਾ ਉਹਦਾ ਕੀ ਸੀਨ ਆ, ਉਹਦਾ ਕਿਹੜਾ ਸੂਆ?
ਉਹ ਤੀਜੇ ਸੂਏ ਆ, ਗੋ ਸਿੰਘ ਗੋ ਸਿੰਘਾ, ਝੋਟੀ ਦਾ ਥੱਲੋਂ ਲੇਵਲ ਚੰਗਾ, ਬਸ ਡੰਗ ਦਾ ਰਹੂ ਸੂਣ ਚੋਂ ਵੀ।
ਅੱਛਾ, ਉਹ ਤੀਜੇ ਸੂਏ ਸੂਈ। ਠੀਕ ਆ ਜੀ, ਉਹ ਦੇ ਦਾਂਗੇ ਸੱਤਰ ਦੀ।
ਹਾਂ, ਬਾਕੀ ਵੀਰੇ ਆਪਣੇ ਰੂਟੀਨ ਜਮੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਪਣੇ ਦੋ ਚਾਰ ਪਸ਼ੂ ਦਾ ਡੇਲੀ ਆਪਣੇ ਘਰੇ ਹੁੰਦੇ ਹੁੰਦੇ ਆ।
ਰੂਟੀਨ ਚ ਸੱਜਣੋ ਪੰਜ ਤੋਂ ਚਾਰ ਪਸ਼ੂ ਬਾਈ ਦੇ ਘਰੇ ਹਰ ਵਕਤ ਅਵੇਲੇਬਲ ਹੁੰਦੇ ਨੇਗੇ।
ਹਾਂ ਹਾਂ,
ਬਾਕੀ ਇਹਨਾਂ ਚੋਂ ਤੁਹਾਨੂੰ ਬਾਈ ਜਿਹੜਾ ਵੀ ਜਾਨਵਰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ। ਇਹ ਗੱਲ ਮੈਂ ਬਾਰ-ਬਾਰ ਤਾਂ ਕਰਕੇ ਕਹਿਣਾ ਕਿਉਂਕਿ ਆਪਾਂ ਖੜੇ ਅੱਜ ਸੱਜਣੋਂ ਬਿਲਾਸਪੁਰ। ਜੇ ਗੱਲ ਕਰ ਲਾਂ ਇੱਥੋਂ ਨੇੜਲੇ ਪਿੰਡ ਪੈਂਦਾ ਕੋਈ ਨੌ ਹਨਾ, ਨੌ ਮੈਂ ਲੈ ਨਹੀਂ ਸਕਦਾ, ਆਪਾਂ ਕੱਲ ਲੈ ਵੀ ਹੋਏ ਤੇ ਉਸ ਵਿਸ਼ੇ ਤੇ ਵੀ ਉਹ ਸੱਜਣ ਨੇ ਯਾਰ ਬਹੁਤ ਵੱਡਾ ਪਰੇਸ਼ਾਨੀ ਦਾ ਕਾਰਨ ਕਰਤਾ ਸੀ, ਆਪਾਂ ਤੋਂ ਉਹਨੂੰ ਜਾਨਵਰ ਦਬਾਇਆ ਗਿਆ ਸੀ ਹਨਾ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਈ ਕਹਿੰਦਾ ਰਿਹਾ ਯਾਰ ਫੋਨ ਤੇ ਮੈਂ ਗਰੀਬ ਆਂ ਗੁਰੀ, ਮੈਂ ਗਰੀਬ ਆਂ, ਵੀ ਤਿੰਨ ਮਹੀਨੇ ਬੰਦਾ ਯਾਰ ਆਪਾਂ ਨੂੰ ਫੋਨ ਕਰਦਾ ਰਿਹਾ, ਆਪਾਂ ਤੋਂ ਜਾਨਵਰ ਦਵਾਇਆ ਗਿਆ। ਦੋ ਮੱਝਾਂ ਬਾਈ ਉਹਨੇ ਵਪਾਰੀ ਦੀਆਂ ਖਰਾਬ ਕਰਕੇ ਦੇਤੀਆਂ, ਵਾਪਸ ਕਰਤੀਆਂ, ਮਤਲਬ ਦੋ ਮੱਝਾਂ। ਕਹਿਣ ਦਾ ਭਾਵ ਨਾਲ ਯਾਰ ਵਿੱਚ ਆਪਣੀ ਧੂਕੜੀਸ ਕਰੀਂਗੇ ਹਨਾ ਬਿਨਾਂ ਗੱਲ ਤੋਂ, ਕਿਉਂਕਿ ਆਪਾਂ ਕਿਹੜਾ ਯਾਰ ਕੋਈ ਦਲਾਲੀ ਲੈਣੀ ਹੁੰਦੀ ਹੈ।
ਉਹ ਗੁਰੀ ਆਪਾਂ ਕਿਹੜਾ ਯਾਰ ਵਿੱਚ ਵੜਿਆ ਜਾਨਵਰ ਦੇ, ਆਪਾਂ ਗਾਂਹ ਤੋਂ ਲੈ ਕੇ ਆਉਂਦੇ ਆ, ਉੱਥੇ ਅਗਲਾ ਘਰੇ ਜੀ ਨਹੀਂ ਲਾਉਂਦਾ, ਇਹ ਬਾਈ ਦੁੱਧ ਘੱਟ ਆ ਫਲਾਣਾ, ਤਾਂ ਹੀ ਆਪਾਂ ਵਾਰ-ਵਾਰ ਕਹਿੰਦੇ ਆਪਣੇ ਘਰੇ ਚਾਰ ਟਾਈਮ ਚ ਹੋ ਯਾਰ।
ਹਾਂਜੀ ਹਾਂਜੀ, ਹਾਂ ਠੀਕ ਆ ਗੱਲ ਆ।
ਜਿੰਨੇ ਇਹ ਸੱਤ ਕਹਿੰਦਾ ਸੱਤ ਕਿਲੋ ਹੋਊਗਾ, ਅਗਲੇ ਘਰੇ ਭਾਈ ਕਿਲੋ ਰਹਿ ਯਾਰ, ਆਪਾਂ ਵਾਪਸ ਨਹੀਂ ਪਸ਼ੂ ਕਰਾਉਣਾ।
ਹਾਂਜੀ, ਠੀਕ ਆ ਗੱਲ।
ਆਪਣੇ ਘਰੇ ਚੋਏ ਬੰਦਾ ਚਾਰ ਟਾਈਮ ਚੋਏ, ਪੰਜ ਟਾਈਮ ਚੋਏ, ਰੋਟੀ ਪਾਣੀ ਸਾਰਾ ਕੁਝ ਮਿਲੂਗਾ।
ਹਾਂ, ਉਹੀ ਗੱਲ ਆ ਸੱਜਣੋ ਵੀ ਇੱਥੇ ਤੋਂ ਯਾਰ ਤਸੱਲੀ ਕਰਕੇ ਚੀਜ਼ ਲੈ ਲਿਆ ਕਰੋ, ਬਾਅਦ ਚੋਂ ਤੁਹਾਨੂੰ ਮਤਲਬ ਕਿੰਤੂ ਪਰੰਤੂ ਦੀ ਯਾਰ ਲੋੜ ਨਾ ਪਵੇ। ਹੁਣ ਜਦੋਂ ਉਹ ਸੱਜਣ ਨੇ ਚੱਲ ਪਹਿਲਾਂ ਵਾਲੀ ਝੋਟੀ ਖਰਾਬ ਕਰਕੇ ਦੇਤੀ, ਕਹਿੰਦਾ ਯਾਰ ਅੱਠ ਕਿਲੋ ਦਿੰਦੀ ਆ, ਉਹ ਚੌਥੇ ਦਿਨ ਸਾਡੇ ਬੰਦੇ ਦੇ ਘਰੇ ਆ ਕੇ ਰਾਜੇ ਬਾਈ ਬਾਰਾਂ ਤੇਰਾਂ ਹਜੇ ਵੀ ਦਿੰਦੀ ਆ, ਚਬਾ ਦਾਂਗੇ ਆਪਾਂ।
ਉਹ ਵੀਰੇ ਲੋਕ ਦਾਣਾ ਨਹੀਂ ਪਾਉਂਦੇ ਯਾਰ, ਪੈਸੇ ਲਾ ਕੇ ਕਹਿੰਦੇ ਦੁੱਧ ਦੇਊਗੀ।
ਤੇ ਦੂਜੀ ਝੋਟੀ ਲੈ ਗਿਆ ਬੰਦਾ, ਪੰਜਾਂ ਦਿਨਾਂ ਬਾਅਦ ਉਹਦਾ ਰੌਲਾ ਪਾ ਲਿਆ, ਪੰਜਾਂ ਦਿਨਾਂ ਬਾਅਦ ਬਾਈ ਉਹਦਾ ਰੌਲਾ ਪਾ ਲਿਆ, ਉਹਦਾ ਵੀ ਤੁਹਾਨੂੰ ਪਤਾ ਥਾਣੇ ਸਿਟੀ ਜਾ ਕੇ ਨਿਬੜਿਆ ਕੰਮ ਹਨਾ।
ਹੂੰ,
ਉਹ ਚੀਜ਼ ਤੋਂ ਯਾਰ ਆਪਾਂ ਚੱਲਦੇ ਆ।
ਉਹ ਵੀਰੇ ਲੋਕ ਐਂ ਕਹਿੰਦੇ ਆ ਵੀ ਆਪਾਂ ਡੇਢ ਲੱਖ ਦੇ ਡੇਢ ਲੱਖ ਦਾ ਥੋੜਾ ਦੇਣਾ, ਦੁੱਧ ਤਾਂ ਖੁਰਾਕ ਨਹੀਂ ਦੇਣਾ,
ਹਾਂ, ਦੁੱਧ ਦੇਣਾ ਹੁੰਦਾ ਖਰਾਕ ਨੇ।
ਖੁਰਾਕ ਨਹੀਂ ਦੇਣਾ ਦੁੱਧ।
ਹੁਣ ਉਹੀ ਝੋਟੀ ਆ ਬਾਈ ਜਿਹੜੀ ਉਹ ਕਹਿੰਦੀ ਸਾਡੇ ਅੱਠ ਤੋਂ ਨਹੀਂ ਵੱਧਦੀ, ਬਾਰਾਂ ਤੇਰਾਂ ਤੇ ਚੱਲੀ ਜਾਂਦੀ ਆ ਝੋਟੀ। ਹੁਣ ਉਹਨਾਂ ਨੇ ਬਾਈ ਕੋਈ ਸੋਨੇ ਨੇ ਭਸਮਾਂ ਤਾਂ ਉਹਨੂੰ ਪਾਈਆਂ ਨਹੀਂ ਹਨਾ ਮਾਲਕਾਂ ਨੇ।
ਹਾਂ,
ਹੁਣ ਉਹ ਵਪਾਰੀ ਵੀਰ ਵੀ ਜੇ ਮੈਂ ਗੱਲ ਕਰਾਂ ਯਾਰ ਮੇਰੇ ਕਰਕੇ ਉਹਨੂੰ ਵਿਚਾਰੇ ਨੂੰ ਘਾਟਾ ਪੈ ਗਿਆ ਰਾਜੀ, ਦੋ ਝੋਟੀਆਂ ਉਹਦੇ ਘਰੇ ਖੜਾਤੀਆਂ ਬੰਦੇ ਨੇ।
ਪੈ ਜਾਂਦਾ ਵੀਰੇ ਯਾਰ, ਹੁਣ ਮੰਨਣਾ ਪੈ ਗਿਆ।
ਵੀ ਆਪਾਂ ਇਹ ਵਪਾਰੀ ਹੋਰ ਸਕਦਾ, ਵਪਾਰੀ ਨੂੰ ਇਹ ਹੁੰਦਾ ਯਾਰ ਚੱਲ ਕੋਈ ਨਾ ਕਿਸੇ ਗਰੀਬ ਨਾ ਮਰਾਏ ਯਾਰ, ਚਲ ਆਪਣਾ ਇੱਕ ਨਫਾ ਦੇ ਗਿਆ ਘੱਟ ਦੇ ਕੋਈ ਫਰਕ ਨਹੀਂ ਪੈਂਦਾ, ਪਰ ਹੈ ਮਾੜੀਆਂ ਗੱਲਾਂ ਵੀ ਲਿਜਾ ਕੇ ਪੱਠੇ ਪਾਉਂਦੇ ਮਾਰੇ।
ਹਾਂਜੀ ਹਾਂ ਉਹ ਹਾਂ, ਉਹੀ ਗੱਲ ਆ, ਹਾਂ, ਉਹੀ ਗੱਲ ਆ ਸੱਜਣੋ, ਵਪਾਰੀ ਦਾ ਯਾਰ ਤੁਸੀਂ ਇਕੱਲਾ ਨਫਾ ਵੀ ਨਾ ਦੇਖਿਆ ਕਰੋ, ਵਪਾਰੀ ਦਾ ਉਦੋਂ ਵੀ ਦੇਖਿਆ ਕਰੋ ਜਦੋਂ ਵਪਾਰੀ ਦੇ ਘਰੇ ਡੇਢ ਦੋ ਲੱਖ ਦੀ ਭੈਂਸ ਬਈ ਮਾਰੇ ਜਾਂਦੀ ਆ ਯਾਰ।
ਆਹ ਹੁਣ ਆਪਣੇ ਸਾਹਮਣੇ ਬੱਚਾ ਮਰ ਗਿਆ ਮੈਂ ਇਹਦਾ, ਉਹ ਜਿਹੜੇ ਬਾਈ ਨੇ ਮੈਂ ਲਈ ਸੀ ਉਹ ਹੁਣ ਵੀ ਵੀਡੀਓ ਦੇਖੂਗਾ।
ਹਾਂਜੀ, ਠੀਕ ਹੈ ਗੱਲ,
ਲੈ ਆਪਾਂ ਇੱਕ ਵਾਰੀ ਕਹਤਾ ਬਾਈ ਬੱਚਾ ਮਰ ਗਿਆ, ਕੋਈ ਗੱਲ ਨਹੀਂ ਯਾਰ, ਸਾਡੀ ਖੜੀ ਰਹਿੰਦੀ, ਕੋਈ ਤੈਨੂੰ ਟੈਨਸ਼ਨ ਨਹੀਂ ਕੋਈ ਯਾਰ, ਆਪਾਂ ਇਹ ਕੰਮ ਗਲਤ ਨਹੀਂ ਕਰਨਾ।
ਠੀਕ ਹੈ ਗੱਲ। ਹਾਂ, ਉਹੀ ਜੀ ਗੱਲ ਹੀ ਨਹੀਂ ਤੂੰ ਕਹਿ ਦਿੰਦਾ ਵੀ ਯਾਰ ਮੈਂ ਪੰਜ ਕੱਟੂੰਗਾ, ਮੈਂ ਦਸ ਕੱਟੂੰਗਾ।
ਆ ਦਸ ਕੱਟੂਗਾ ਕੀ ਫਾਇਦਾ,
ਹਾਂ, ਉਹ ਗੱਲਬਾਤ ਯਾਰ ਮਤਲਬ ਨਹੀਂ ਹੁੰਦੀ ਹੁੰਦੀ ਹਨਾ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਵਪਾਰੀ ਸੋਨੇ ਦਾ ਰੁਪਈਆ ਨੇ, ਸਾਰੇ ਯਾਰ ਲੈਣ ਵਾਲੇ ਸੋਨੇ ਦਾ ਰੁਪਈਆ ਨੇ, ਘਰੇਲੂ ਬੰਦੇ ਵੀ ਸਾਰੇ ਮਾੜੇ ਨਹੀਂ ਹੁੰਦੇ।
ਨਹੀਂ ਹੁੰਦੀ ਨਹੀਂ ਵੀਰੇ,
ਤੇ ਜੇ ਮੈਂ ਗੱਲ ਕਰ ਲਾਂ ਸੱਜਣੋ ਯਾਰ, ਸਾਰੇ ਵਪਾਰੀ ਵੀ ਮਾੜੇ ਨਹੀਂ ਹੁੰਦੇ ਹਨਾ।
ਮਾੜੇ ਨਹੀਂ ਹੁੰਦੇ, ਸਹੀ ਗੱਲ ਹੈ ਵੀਰੇ।
ਹਾਂ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਪਰ ਜਿਵੇਂ ਪਿਛਲੇ ਦਿਨੀ ਤੁਹਾਨੂੰ ਮੈਂ ਦੱਸਿਆ ਵੀ ਉਹ ਸੱਜਣ ਨੇ ਕਾਂਡ ਕਰਿਆ ਆਪਣੇ ਨਾਲ ਯਾਰ, ਉਹਦੀ ਬਹੁਤ ਮਾੜੀ ਗੱਲ ਆ ਉਹ, ਕਿਉਂਕਿ ਆਪਾਂ ਨੇ ਤਾਂ ਯਾਰ ਉਹ ਬਾਈ ਦਾ ਫਾਇਦਾ ਹੀ ਕਰਿਆ ਸੀ, ਉਹਨੂੰ ਪੰਜ ਸੱਤ ਹਜ਼ਾਰ ਜਿੰਨੇ ਦੀ ਵਿਕਦੀ ਸੀ ਉਦੋਂ ਮੰਦਾ ਜਾਨਵਰ ਹੀ ਦਵਾਇਆ ਸੀ। ਤੇ ਬਾਕੀ ਕੋਈ ਗੱਲ ਨਹੀਂ, ਧਿਆਨ ਰੱਖਿਆ ਕਰੋ ਅੱਗੇ ਤੋਂ। ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇਹਨਾਂ ਤੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਰਾਜੇ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।